Late ASI Hardev Singh ਦੀ ਪਤਨੀ ਕੁਲਦੀਪ ਕੌਰ ਜੀ।
ਸਾਨੂੰ ਸੀਐਮ ਨੇ ਸਾਰਾ ਚੈੱਕ ਦਿੱਤਾ ਸਾਨੂੰ 1 ਕਰੋੜ ਦਾ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਚਲੋ ਸਾਡੀ ਆਰਥਿਕ ਤੰਗੀ ਵੇਖੀ ਉਹਨਾਂ ਨੇ ਤੇ ਚਲੋ ਸਾਡਾ ਉਹਨਾਂ ਕੁ ਥੋੜ੍ਹਾ ਜਿਹਾ ਹੁਣ ਗੁਜ਼ਾਰਾ ਹੋ ਜਾਊਗਾ। ਜੀ ਮੈਂ ਕੁਲਦੀਪ ਕੌਰ, ਮੇਰਾ ਪਿੰਡ ਦੌਲਤਪੁਰਾ ਨੀਵਾਂ ਹੈ, ਜ਼ਿਲ੍ਹਾ ਮੋਗਾ ਹੈ। ਮੇਰੇ ਘਰ ਦੇ ਵਿੱਚ ਇਹ ਮੇਰੇ ਪਤੀ ਸੀਗੇ, ਇਹਨਾਂ ਦੀ ਡੈਥ ਹੋ ਗਈ ਆ, ਇਹ ਸ਼ਹੀਦ ਹੋ ਗਏ ਆ। ਇਹਨਾਂ ਦਾ ਐਕਸੀਡੈਂਟ ਹੋ ਗਿਆ। ਬੱਸ ਜਾਂਦੀ ਸੀਗੀ ਇਹਨਾਂ ਦੀ ਡਿਊਟੀ 'ਤੇ, ਸਰਕਾਰੀ ਮੁਲਾਜ਼ਮਾਂ ਦੀ ਸਾਰਿਆਂ ਦੀ ਭਰੀ ਬੱਸ ਸੀਗੀ। ਇਹਨਾਂ ਦੀ ਡੈਥ ਹੋ ਗਈ ਆ, ਐਕਸੀਡੈਂਟ ਹੋ ਗਿਆ। ਇਹ ਹੁਣ ਘਰ ਦੇ ਵਿੱਚ ਮੇਰਾ ਬੇਟਾ ਹੈ ਅਤੇ ਮੇਰਾ ਦਿਓਰ ਆ, ਬਸ ਉਹਨਾਂ ਦੀ ਪਾਲਣ ਪੋਸ਼ਣ ਮੈਂ ਕਰਦੀ ਹਾਂ। ਉਹ ਮੈਂਟਲ ਤੌਰ 'ਤੇ ਉਹ ਅਪਸੈਟ ਆ, ਉਹ ਕੰਮ ਨਹੀਂ ਕਰ ਸਕਦਾ ਕੋਈ, ਉਹਨੂੰ ਵੀ ਮੈਂ ਸਾਂਭ ਸੰਭਾਲ ਕਰਦੀ ਹਾਂ। ਬਹੁਤ ਵਧੀਆ ਬੰਦੇ ਸੀਗੇ ਇਹ, ਗੁੱਡ ਸੀ, ਪਿੰਡ ਵਿੱਚ ਵਧੀਆ ਵਿਚਰਦੇ ਸੀਗੇ। ਉੱਥੇ ਡਿਊਟੀ 'ਤੇ ਵੀ ਵਧੀਆ ਇਹਨਾਂ ਦੀ ਬਣਾ ਕੇ ਰੱਖੀ ਹੋਈ ਸੀਗੀ, ਡਿਊਟੀ 'ਤੇ ਵੀ ਪੂਰੇ ਪਾਬੰਦ ਸੀਗੇ, ਕੋਈ ਐਬਸੈਂਟ ਨਹੀਂ ਇਹ ਰਹਿੰਦੇ ਸੀਗੇ। ਤੜਕੇ ਭੱਜ ਜਾਂਦੇ ਸੀਗੇ ਡਿਊਟੀ 'ਤੇ 4 ਵਜੇ। ਇਹ ਸਾਨੂੰ ਉੱਥੋਂ ਫੋਨ ਆਇਆ, ਸਾਨੂੰ ਤਾਂ ਸੱਟਾਂ ਹੀ ਦੱਸੀਆਂ ਸੀਗੀਆਂ, ਅਤੇ ਫਿਰ ਉਹਨਾਂ ਨੇ ਥੋੜ੍ਹਾ ਕੁ ਟਾਈਮ ਲਾਇਆ, ਉਹਨਾਂ ਨੇ ਆਖਿਆ ਵੀ ਇਹਨਾਂ ਦਾ ਕੰਮ ਖਰਾਬ ਹੋ ਜਾਊਗਾ, ਵੀ ਕੁਛ ਹੋ ਨਾ ਜਾਵੇ ਇਹਨਾਂ ਨੂੰ। ਸਾਨੂੰ ਤਾਂ ਸੁਣ ਕੇ ਫਿਰ ਜਾਣੇ ਵੀ ਸਾਡੇ ਤਾਂ ਪੈਰਾਂ ਥੱਲੋਂ ਧਰਤੀ ਨਿਕਲ ਗਈ ਬਈ, ਬਹੁਤ ਸਾਨੂੰ ਤਾਂ ਦੁੱਖ ਹੋਇਆ। ਸਾਡੇ ਤਾਂ ਕਮਾਉਣ ਵਾਲੀ ਇਹ ਸੀਗੇ। ਜਦੋਂ ਦੀ ਇਹਨਾਂ ਦੇ ਐਕਸੀਡੈਂਟ ਹੋਇਆ ਵਾ, ਉਦੋਂ ਦਾ ਜਾਣੀ ਮੇਰਾ ਮਨ ਨਹੀਂ ਲੱਗ ਰਿਹਾ। ਹੁਣ ਇਹਨਾਂ ਦੀ ਬਾਹਲੀ ਜ਼ਰੂਰਤ ਸੀਗੀ, ਇਹ ਜਿਉਂਦੇ ਹੁੰਦੇ ਤਾਂ। ਬਹੁਤ ਅਫਸੋਸ ਹੋਇਆ ਸਾਨੂੰ, ਬੜਾ ਦੁੱਖ ਹੋਇਆ। ਸਰਕਾਰ ਨੇ ਚਲੋ ਸਾਡੀ ਹੈਲਪ ਕੀਤੀ ਆ, ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਹੋਰ ਵੀ ਚਲੋ ਜੋ ਸਾਡਾ ਬਣਦਾ ਵਾ ਯੋਗਦਾਨ ਪਾਇਆ ਜਾਵੇ।